ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ, ਫੋਟੋ ਵੀ ਕਰ ਲਈ।
ਕਿੰਨੀ ਆ ਸਰਪੰਚ ਸਾਹਿਬ ਆਪਣੀ ਟੋਟਲ ਲੀਡ?
ਆਪਣੀ
ਇਹਨੇ ਬਾਤ ਕਰ ਰਹੀ ਹੈ।
ਫੋਟੋ ਇੱਕ।
ਇੱਕ ਮਿੰਟ, ਆ ਗਿਆ ਭਾਜੀ।
ਬਾਬਾ ਜੀ, ਨਾਲ ਹੋ ਜਾਓ ਥੋੜਾ। ਹਾਂਜੀ।
ਅਕਾਲੀ ਦਲ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, ਬੋਲੇ ਸੋ ਨਿਹਾਲ।
ਸਾਰੇ ਇਸ ਤਰ੍ਹਾਂ ਰਹੋ ਭਾਜੀ।
ਹੈਲੋ ਵੀਰ ਜੀ, ਇੱਧਰ ਧਿਆਨ ਦਿਓ, ਮੈਂ ਤੁਹਾਨੂੰ ਫੋਟੋ।
ਜੀ, ਹੈਲੋ, ਇੱਕ ਮਿੰਟ।
ਅੱਜ ਜਿਹੜੀ ਚੋਣ ਜਿੱਤ ਕੇ ਜਿਹੜਾ ਅੱਜ ਲੋਕ ਤੁਹਾਡੇ ਨਾਲ ਰੂਬਰੂ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਮਨਜੀਤ ਸਿੰਘ, ਪਿੰਡ ਚਾਟੀਵਿੰਡ ਤੋਂ ਜੀ, ਵਰਪਾਲ ਕਲਾ ਜ਼ੋਨ 10 ਤੋਂ ਇਲੈਕਸ਼ਨ ਲੜੀ ਹੈ ਜੀ, ਜੋ ਕਿ ਅਸੀਂ ਬੜੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਆ ਤੇ ਬੜਾ 28 ਤੋਂ 30 ਪਿੰਡ ਹੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੀ, ਤੇ ਲੋਕਾਂ ਨੇ ਬੜਾ ਸਾਥ ਦਿੱਤਾ ਜੀ। ਲੋਕਾਂ ਦੇ ਸਾਥ ਦੇ ਨਾਲ ਬਹੁਤ ਵੱਡੀ ਜਿੱਤ ਹੋਈ ਹੈ ਜੀ।
ਕਿੰਨੀਆਂ ਵੋਟਾਂ ਦੇ ਨਾਲ ਜਿਹੜਾ ਵਾ ਜਿੱਤ ਝੋਲੀ 'ਚ ਪਈ?
ਲਗਭਗ 1000 ਵੋਟ ਦੇ ਨਾਲ ਹੋਈ ਹੈ ਜੀ ਜਿੱਤ।
ਤੇ ਦੇਖਿਆ ਕਿ ਮੁਕਾਬਲਾ ਕਾਫੀ ਟਫ ਸੀਗਾ, ਆਮ ਆਦਮੀ ਪਾਰਟੀ, ਮੌਜੂਦਾ ਸਰਕਾਰ ਸੀਗੀ, ਕਿੰਨੇ ਕੁ ਵਿਘਨ ਪਏ ਜਿਹੜੇ ਆ?
ਹਾਂਜੀ, ਬਹੁਤ ਵਿਘਨ ਪਏ ਆ ਜੀ, ਬਹੁਤ ਵਿਘਨ ਪਏ ਆ। ਚਲੋ ਕਈ ਗੱਲਾਂ ਨਹੀਂ ਦੱਸਣ ਵਾਲੀਆਂ ਹੁੰਦੀਆਂ, ਪਰ ਵਿਘਨ ਬਹੁਤ ਪਏ ਆ ਜੀ।
ਲੱਗਦਾ ਕਿ ਇੱਕ ਬੜਾ ਵੱਡਾ ਜਿਹੜਾ ਟਾਰਗੇਟ ਸੀਗਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਵਾ ਇਹਨਾਂ ਨੂੰ ਮਾਤ ਦਿੱਤੀ ਗਈ ਹੈ।
ਹਾਂਜੀ, ਹਾਂਜੀ, ਹਾਂਜੀ। ਰਣੀਕੇ ਸਾਹਿਬ ਦੇ ਚਾਰ ਜ਼ੋਨ ਜਿਹੜੇ ਚਾਰੇ ਜਿੱਤ ਗਏ ਜੀ, ਤੇ ਉਹਨਾਂ ਦਾ ਤੇ ਆਮ ਆਦਮੀ ਪਾਰਟੀ ਦਾ ਤੇ ਕੋਈ ਵੀ ਕੈਂਡੀਡੇਟ ਮੇਰਾ ਖਿਆਲ ਨਹੀਂ ਜਿੱਤਿਆ, ਸ਼ਾਇਦ ਇੱਕ ਜਿੱਤਿਆ ਹੋਵੇ, ਪੂਰਾ ਪਤਾ ਨਹੀਂ ਜੀ।
2027 ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਨੇ, ਲੱਗਦਾ ਕਿ ਅਕਾਲੀ ਦਲ ਨੇ ਉਹਨਾਂ ਨੂੰ ਇੱਕ ਸ਼ੀਸ਼ਾ ਵਿਖਾਤਾ?
ਬਿਲਕੁਲ ਜੀ, ਬਿਲਕੁਲ। 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੂਗੀ।
ਕੀ ਕਹਿਣਾ ਚਾਹੋਗੇ ਪ੍ਰਧਾਨ ਜਿਹੜੇ ਸੁਖਬੀਰ ਬਾਦਲ ਜੀ, ਉਹਨਾਂ ਦੀ ਟੀਮ ਨੂੰ?
ਦੇਖੋ ਜੀ, ਬਾਦਲ ਸਾਹਿਬ ਦਾ ਕੰਮ ਜਿਹੜਾ ਇਸ ਵੇਲੇ ਤੇ ਅਕਾਲੀ ਦਲ ਬਹੁਤ ਗ੍ਰਾਫ 'ਤੇ ਗਿਆ ਤੇ 27 ਤੱਕ ਤੇ ਮੇਰਾ ਖਿਆਲ ਟੋਟਲੀ ਹੋ ਜਾਊਗਾ ਜੀ, ਕਮੱਡੋਂ ਸਫਾਇਆ ਹੋ ਜਾਊਗਾ ਸਾਰੀਆਂ ਪਾਰਟੀਆਂ ਦਾ।
ਕਿ ਲੋਕਾਂ ਨੇ ਸਾਬਤ ਕੀਤਾ ਕਿ ਅਕਾਲੀ ਦਲ ਦਾ ਵਜੂਦ ਜਿਹੜਾ ਵਾ ਹਾਲੇ ਵੀ ਬਰਕਰਾਰ ਹੈ?
ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ ਜੀ। ਅਕਾਲੀ ਦਲ ਪਾਰਟੀ ਮਾਂ ਪਾਰਟੀ ਜਿੱਦਾਂ ਵੱਡ ਵਡੇਰੇ ਸਾਡੇ ਦਾਦੇ ਪੜਦਾਦੇ ਅਕਾਲੀ ਦਲ ਨਾਲ ਚੱਲਦੇ ਰਹੇ ਜੀ। ਵੱਡੇ ਬਾਦਲ ਸਾਹਿਬ ਦਾ ਬਹੁਤ ਤਪ ਸੀ, ਵੱਡੇ ਬਾਦਲ ਸਾਹਿਬ ਦਾ ਬਹੁਤ ਤਪ ਸੀ, ਤਪ ਨਾਲ ਕੰਮ ਚੱਲਦੇ ਜੀ।
ਮੌਜੂਦਾ ਸਰਕਾਰ ਨੂੰ ਛੱਡ ਕੇ ਲੋਕਾਂ ਨੇ ਜਿਹੜੀ ਪ੍ਰਵਾਨਗੀ ਦਿੱਤੀ ਆ, ਵਿਕਾਸ ਕਾਰਜਾਂ ਦੇ ਕੰਮ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਹੋਣਗੇ?
ਬਹੁਤ ਵਧੀਆ ਹੋਣਗੇ ਜੀ, ਜਿੰਨੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਕਿਸੇ ਕੋਲ ਉਲਾਂਭਾ ਨਾ ਲਿਆ ਜਾਵੇ ਅਤੇ ਜਿਹੜਾ ਵੀ ਕੋਈ ਆਵੇ ਉਹਦਾ ਕੰਮ ਕੀਤਾ ਜਾਵੇ, ਕੋਸ਼ਿਸ਼ ਤਾਂ ਇਹੋ ਹੀ ਹੋਊਗੀ ਜੀ।
ਪਾਰਟੀਆਂ ਦੇ ਨੁਮਾਇੰਦੇ ਦੇ ਨਾਲ ਪਿੰਡ ਵਾਸੀਆਂ ਦਾ ਧੰਨਵਾਦ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਪਿੰਡ ਮੈਂ ਕਹਿਣਾ ਚਾਹੁੰਦਾ ਜੀ, ਮੇਰੇ ਪਿੰਡ ਤੋਂ ਬੜੀ ਲੀਡ ਹੋਈ ਹੈ ਜੀ, ਮੇਰੇ ਪਿੰਡ ਤੋਂ 500 ਵੋਟ ਤੋਂ ਵੱਧ ਲੀਡ ਹੋਈ ਆ ਅਤੇ ਮੈਂ ਪਿੰਡ ਵਾਸੀਆਂ ਦਾ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਬਖਸ਼ੀਸ਼ ਜੀ ਨੇ ਦਿਨ ਰਾਤ ਤੁਹਾਡੇ ਨਾਲ ਮੋਢਾ ਜੋੜ ਕੇ ਨਾਲ ਚੱਲੇ ਨੇ।
ਹਾਂ, ਨਾਲ ਨਹੀਂ ਚੱਲੇ ਜੀ, ਇਹ ਤਾਂ ਭਰਾ ਹੀ ਆ ਜੀ, ਨਾਲ ਤਾਂ ਕਿਧਰੇ ਰਿਹਾ, ਰਾਤ ਦਿਨ ਇਹਦੇ ਮਤਲਬ ਇੱਕ ਬਾਂਹ ਹੀ ਆ ਜੀ ਨਾਲ, ਇਹਨਾਂ ਦੀ ਚੱਲਣਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਬਖਸ਼ੀਸ਼ ਸਿੰਘ ਸਰਪੰਚ ਚਾਟੀਵਿੰਡ, ਸਰਕਲ ਪ੍ਰਧਾਨ ਚਾਟੀਵਿੰਡ ਅਕਾਲੀ ਦਲ ਦਾ ਜੀ। ਸਾਨੂੰ ਰਣੀਕੇ ਸਾਹਿਬ ਨੇ ਟਿਕਟ ਦਿੱਤੀ ਅਕਾਲੀ ਦਲ ਵੱਲੋਂ ਜੀ। ਅਸੀਂ 4 ਸੀਟਾਂ ਅਟਾਰੀ ਬਲਾਕ ਦੀਆਂ ਜਿਹੜੀਆਂ ਵਾ ਜਿੱਤ ਕੇ ਅਕਾਲੀ ਦਲ ਦੀ ਝੋਲੀ 'ਚ ਪਾਈਆਂ ਵਾ, ਤੇ ਸਾਨੂੰ ਬਹੁਤ ਸੰਗਤਾਂ ਨੇ, ਪਿੰਡ ਦੇ ਲੋਕਾਂ, ਸਾਡੇ ਭਰਾਵਾਂ ਨੇ ਸਾਰੇ ਪਿੰਡਾਂ 'ਚ ਬਹੁਤ ਵੱਡੇ ਮਾਣ ਨਾਲ ਸਾਨੂੰ ਜਿਤਾਇਆ ਜੀ। ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜੀ।
ਆਉਣ ਵਾਲੇ ਸਮੇਂ 'ਚ ਜਿਹੜਾ ਵਾ ਵਿਕਾਸ ਕਾਰਜਾਂ ਦੇ
ਜਿਹੜਾ ਜੀ ਆਉਣ ਵਾਲੇ ਸਮੇਂ ਦੀ ਸਰਕਾਰ ਹੈ 2027 ਦੀ ਹੁਣ ਮੇਰੇ 1997 ਵਾਂਗੂ 92 93 ਸੀਟਾਂ 'ਚ ਅਕਾਲੀ ਦਲ ਜਿੱਤ ਪ੍ਰਾਪਤ ਕਰੂਗਾ ਜੀ।
ਜੀ,
ਬਹੁਤ ਵੱਡੀ ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਜਿਹੜੀ ਜਿੱਤ ਹੋਊਗੀ ਜੀ। ਹੁਣ ਸਾਰੀਆਂ ਸੰਗਤਾਂ ਦਾ ਉਤਸ਼ਾਹ ਜਿਹੜਾ ਵਾ ਉਹ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਹੁਣ ਅਕਾਲੀ ਦਲ ਦੇ ਨਾਲ ਜਿਹੜੇ ਵਾਪਸ ਲੋਕ ਵਾਪਸ ਆ ਗਏ ਨੇ। ਹੁਣ ਲੋਕਾਂ ਨੇ ਵੇਖੋ ਜੀ, ਸ਼ਗਨ ਸਕੀਮਾਂ ਜਿਹੜੀਆਂ ਲੋਕਾਂ ਦੀਆਂ ਸੀ ਉਹ ਅਜੇ ਤੱਕ ਨਹੀਂ ਦਿੱਤੀਆਂ ਗਈਆਂ। ਉਹ ਜੀ ਅਸੀਂ 51,000 ਕਰ ਦਿਆਂਗੇ, ਪਰ ਸਕੀਮ ਤੇ ਕਿਸੇ ਨੂੰ ਮਿਲ ਨਹੀਂ ਰਹੀ ਜੀ। ਜਿਹੜੀਆਂ ਪਿਲਸਣਾਂ ਦੇ ਆ, ਪਿਲਸਣ ਜਿਹੜੀ ਅਸੀਂ 2500 ਰੁਪਈਆ ਕਰ ਦਿਆਂਗੇ ਜੀ, ਬੁਢਾਪਾ ਪਿਲਸਣ, ਉਹ ਵੀ ਜਿਹੜੀ ਉਹ ਵੀ ਨਹੀਂ ਵਧਾ ਸਕੇ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਅਸੀਂ ਜੀ ਬੀਬੀਆਂ ਨੂੰ ਘਰ ਘਰ ਰਸੋਈ ਦਾ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਲਾਗੂ ਕਰ ਸਕੇ ਜੀ। ਇਹ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ, ਵੇਖੋ ਜਿਹੜਾ ਵੀ ਵਾਅਦਾ ਕਰਦੇ ਸੀ ਉਹ ਬਣਨ ਸਮੇਂ ਤੁਰੰਤ ਪੂਰਾ ਕਰਦੇ ਸੀ, ਪਹਿਲਾਂ ਉਸੇ ਵੇਲੇ ਉਹ ਸਕੀਮ ਨੂੰ ਲਾਗੂ ਕਰਦੇ ਸੀ।
ਸਤਿ ਸ਼੍ਰੀ ਅਕਾਲ ਭਾਅ ਜੀ। ਹੈਲੋ, ਹਾਂਜੀ ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਨਹੀਂ ਨਹੀਂ ਭਾਅ ਜੀ, ਮੈਂ ਤਾਂ 7 ਵਜੇ ਦੀ ਪ੍ਰੈਸ ਕਾਨਫਰੰਸਾਂ ਚੱਲੀ ਜਾਂਦੀਆਂ ਜੀ, ਹੁਣ ਵੀ ਪ੍ਰੈਸ ਕਾਨਫਰੰਸ ਕਰਨ ਡਏ ਹਾਂ ਜੀ।
ਹੁਣ ਸਾਡੇ ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤਾਂ ਵਿੱਚ ਵੇਖੋ ਲੋਕਾਂ ਦੇ ਕਿੰਨੀ ਉਹਨਾਂ ਨੇ ਬਾਂਹ ਫੜੀ ਆ।
ਆ ਪਿੰਡ ਹੀ ਤੁਰੇ ਆਉਂਦੇ ਜੀ ਪ੍ਰੈਸ ਘਰੇ ਹੀ।
ਨਾ ਸਰਕਾਰ ਹੁੰਦਿਆਂ ਵੀ ਸਰਕਾਰ ਨਾਲੋਂ ਜ਼ਿਆਦਾ ਮਦਦ ਕੀਤੀ ਆ ਜੀ। ਹੁਣ ਲੋਕਾਂ ਨੂੰ ਬਹੁਤ ਉਤਸ਼ਾਹ ਵਾ, ਸਾਰੇ ਭੈਣ ਭਰਾ ਨੂੰ, ਜਿਹੜੇ ਗਰੀਬ ਜਨਤਾ ਵੀ ਸਾਡੀ, ਦੂਜੇ ਭਾਈਚਾਰੇ ਵੀ ਸਾਰੇ ਹੁਣ ਬੰਬੀਆਂ ਦੇ ਬਿੱਲ ਆ ਜੀ।
ਹਾਂਜੀ।
ਵੇਖੋ ਕਿੱਡੀ ਵੱਡੀ ਸਕੀਮ ਜਿਹੜੀ ਬਾਦਲ ਸਾਹਿਬ ਦੇ ਕੇ ਗਏ ਵੱਡੀ। ਇਸ ਕਰਕੇ ਹੁਣ ਸਾਰੇ ਸੰਗਤਾਂ ਦਾ ਜਿਹੜਾ ਝੁਕਾਅ ਵਾ, ਹੁਣ ਸਾਰਾ ਅਕਾਲੀ ਦਲ ਵੱਲ ਹੋ ਗਿਆ ਜੀ।
ਅੱਛਾ ਜੀ।
ਆਉਣ ਵਾਲੀ 2027 ਦੀ ਜਿਹੜੀ ਸਰਕਾਰ ਆ, ਉਹ ਅਕਾਲੀ ਦਲ ਦੀ ਪੱਕੀ ਜਿੱਤ ਪ੍ਰਾਪਤ ਕਰੂਗੀ, 92 93 ਸੀਟਾਂ ਲੈ ਕੇ ਜਿੱਤੂਗੀ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹ ਤੇ ਭਾਜੀ ਆਪਣੇ।
ਇਸ ਕਰਕੇ ਮੈਂ ਬੇਨਤੀ ਕਰਦਾ ਵਾਂ, ਸਾਰੀਆਂ ਸੰਗਤਾਂ ਦਾ ਬਹੁਤ ਵੱਡਾ ਧੰਨਵਾਦ ਕਰਦਾ। ਮੇਰੇ ਵੀਰ ਨਿੱਕੇ ਮਨਜੀਤ ਸਿੰਘ ਨੂੰ ਟਿਕਟ ਮਿਲੀ ਸੀ, ਬਹੁਤ ਅਕਾਲੀ ਦਲ ਦੇ ਵੱਡੀ ਜਿੱਤ ਪ੍ਰਾਪਤ ਕਰਕੇ ਝੋਲੀ ਜਿਹੜੀ ਰਣੀਕੇ ਸਾਹਿਬ ਦੀ ਝੋਲੀ ਪਾਈ ਆ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ, ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਧੰਨਵਾਦ ਬਹੁਤ ਸੰਗਤਾਂ ਦਾ ਵੀ ਇਹਨਾਂ ਨੇ ਇਹਨਾਂ ਨਾਲ ਪਿਆਰ ਸਤਿਕਾਰ ਦਾ ਸਾਡਾ ਮਾਣ ਕੀਤਾ ਜੀ। ਇਹ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੀ।